ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਤੇ ਕਿਸਾਨ ਵੀਰੋ, ਆਪਾਂ ਨਿੱਤ ਹੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਦੇ ਰਹਿੰਦੇ। YouTube ਤੇ ਆਪਾਂ ਚੈਨਲ ਬਣਾਇਆ Aulakh dairy farm channel ਤੇ। ਬੜਾ ਕਿਸਾਨ ਵੀਰੋ ਤੁਹਾਡਾ ਪਿਆਰ ਮਿਲਿਆ ਆਪਾਂ ਨੂੰ ਬੜਾ। ਮੈਂ ਸੋਚਿਆ ਵੀ ਨਹੀਂ ਸੀ ਵੀ ਆਪਾਂ ਕਿਤੇ ਗੁਰੂ ਰਾਮਦਾਸ ਇੰਨੀ ਮਿਹਰ ਕਰੂਗਾ ਆਪਣੇ ਤੇ ਵੀ ਆਪਾਂ ਨੂੰ ਕੱਲ੍ਹ ਕਿਸੇ ਵੀਰ ਨੇ ਆਪਾਂ ਨੂੰ ਗੰਗਾ ਨਗਰੋਂ ਫੋਨ ਕੀਤਾ, ਹੈ ਨਾ। ਤੇ ਮੈਂ ਨਹੀਂ ਕਦੇ ਸੋਚਿਆ ਸੀ ਵੀ ਵੀਰ ਮੇਰਾ ਫਰਜ਼ ਕਰ ਲਓ ਵੀ ਕਿਤੇ ਗੁਰੂ ਰਾਮਦਾਸ ਇੰਨੀ ਮਿਹਰ ਕਰੂਗਾ। ਆਪਾਂ ਬੈਠੇ ਬੈਠਿਆਂ ਨੇ ਉਹੀ ਚੈਨਲ ਬਣਾਇਆ। ਹਾਂ ਵੀ ਨੌਲੇਜ ਆਪਾਂ ਰੱਖਦੇ ਹਾਂ ਕਿਸਾਨ ਵੀਰੋ ਵੀ ਆਪਾਂ ਬੜਾ ਚਿਰ ਹੋ ਗਿਆ ਇਸ ਧੰਦੇ ਨਾਲ ਜੁੜੇ ਨੂੰ। ਤੇ ਅੱਜ ਕਿਸਾਨ ਵੀਰੋ ਆਪਾਂ ਗੱਲਾਂ ਬਾਤਾਂ ਅੱਜ ਵੀ ਕਰਾਂਗੇ ਤੇ ਵੀਡੀਓ ਬਣਾਵਾਂਗੇ ਨਾਲੇ ਤੇ ਨਾਲੇ ਆਪਾਂ ਕੰਮ ਦੀਆਂ ਗੱਲਾਂ ਬਾਤਾਂ ਕਰਾਂਗੇ। ਤੇ ਕਿਸਾਨ ਵੀਰੋ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਵੱਛੀਆਂ ਦਾ ਇੱਕ ਫਾਰਮ ਜਦੋਂ ਗਰੋ ਕਰਦਾ ਤੇ ਸਭ ਤੋਂ ਵੱਡਾ ਰੋਲ ਹੁੰਦਾ ਵੱਛੀਆਂ ਦਾ, ਤੇ ਵੱਛੀਆਂ ਪਾਲਣੀਆਂ ਕਿਉਂ ਜ਼ਰੂਰੀ ਹੈ ਤੇ ਪਾਲੀਏ ਕਦੋਂ, ਇਹ ਆਪਾਂ ਪਾਰਟੀਸ਼ਨ 'ਚ ਵੀਡੀਓ ਪਾਵਾਂਗੇ। ਜੇ ਆਪਾਂ ਇੱਕ ਵੀਡੀਓ ਬਣਾਉਣੇ ਨਾ ਕਿਸਾਨ ਵੀਰੋ ਤੇ ਉਹ ਲੰਮੀ ਬਣ ਜਾਂਦੀ ਬਹੁਤ ਜ਼ਿਆਦਾ, ਤੇ ਉਹ ਫਿਰ ਕਈ ਕਿਸਾਨ ਵੀਰ ਸੁਣਦੇ ਨਹੀਂ ਜਾਂ ਮੂਹਰੋਂ ਸੁਣ ਲੈਂਦੇ ਆ। ਤੇ ਸਾਰੀ ਜਿਹੜੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਕੋਈ ਪੰਜ ਸੱਤ ਮਿੰਟਾਂ ਤੱਕ ਕਰਦੇ ਹੁੰਦੇ ਹਾਂ, ਤੇ ਉਹਨੂੰ ਸਾਰੀ ਸੁਣਿਆ ਕਰੋ ਮੇਰਾ ਬਾਈ। ਆਪਾਂ ਕਦੇ ਵੀ ਨਾ ਆਪਾਂ ਨੂੰ ਨਿੰਦਿਆ ਕਿਸੇ ਦੀ ਨਾ ਕੋਈ ਆ, ਚਲੋ ਜੋ ਕਰਮਾਂ ਦਾ ਮੇਰਾ ਉਹ ਮੈਨੂੰ ਮਿਲੂਗਾ, ਹੈ ਨਾ। ਤੇ ਦੁਨੀਆਂਦਾਰੀ ਬਾਈ ਜੀ ਗੋਲ ਹੈ। ਬੜਾ ਚੰਗਾ ਲੱਗਿਆ ਵੀਰ ਨੇ ਮੈਨੂੰ ਗੰਗਾ ਨਗਰੋਂ ਫੋਨ ਕੀਤਾ ਤੇ ਉਹ ਬਾਈ ਦਾ ਸਵਾਲ ਸੀਗਾ ਵੀ ਜਿਹੜਾ ਆਪਾਂ ਮੰਨ ਲਓ ਵੀ ਫਾਰਮ ਵੀ ਇੱਕ ਛੋਟਾ ਬੰਦਾ ਕਿਵੇਂ ਫਾਰਮ ਸ਼ੁਰੂ ਕਰ ਸਕਦਾ ਵਾ। ਇਹ ਫਰਜ਼ ਕਰ ਲਓ ਕਿਸਾਨ ਵੀਰੋ, ਜਿਹੜਾ ਕੋਈ ਪਸ਼ੂਆਂ ਦਾ ਜਾਂ ਦੁੱਧ ਦਾ ਜਾਂ ਕੰਮ ਆ ਨਾ, ਜਾਂ ਆਪਾਂ ਕਹਿ ਦਿੰਦੇ ਹਾਂ ਵੀ ਫਾਰਮ ਸ਼ੁਰੂ ਕਰਨਾ, ਜਿਹੜਾ ਬੰਦਾ ਨੌਲੇਜ ਰੱਖਦਾ ਯਾਰ ਉਹਦੇ ਕੋਲੇ ਭਲਾ ਚਾਰ ਪਸ਼ੂ ਆ ਤੇ ਉਹਦਾ ਫਾਰਮ ਹੈ, ਕਿਉਂ ਉਹ ਬਣਾ, ਉਹਦੇ 'ਚ ਸ਼ਮਤਾ ਹੁੰਦੀ ਹੈ ਫਾਰਮ ਬਣਾਉਣ ਦੀ। ਇਹ ਐਂ ਨਹੀਂ ਵੀ ਵੱਡਾ ਸ਼ੈੱਡ ਪਾਵਾਂਗੇ ਤੇ ਉੱਤੇ ਟੋਪੀ ਲਾਵਾਂਗੇ ਤੇ ਫੇਰ ਫਾਰਮ ਬਣੂਗਾ, ਨਹੀਂ। ਹਮੇਸ਼ਾ ਹੀ ਜਿਹੜਾ ਜ਼ੀਰੋ ਲੈਵਲ ਤੋਂ ਉੱਠਿਆ ਬਾਈ ਜੀ, ਤਰੱਕੀ ਉਸ ਵੀਰ ਨੇ ਕੀਤੀ ਹੈ। ਉਹ ਕਿਸੇ ਕਿੱਤੇ 'ਚ ਲਾ ਲਓ, ਕੋਈ ਗਾਇਕੀ 'ਚ ਲਾ ਲਓ, ਪਸ਼ੂ ਪਾਲਣ 'ਚ ਲਾ ਲਓ, ਕਿਸੇ ਵਪਾਰ ਲਾਈਨ 'ਚ ਲਾ ਲਓ, ਜਿੰਨਾ ਕਿਉਂ ਜਿੰਨਾ ਛੋਟਾ ਬੰਦਾ ਹੁੰਦਾ ਉਨਾ ਉਹਨੂੰ ਸੰਘਰਸ਼ ਵੱਧ ਕਰਦਾ ਅਤੇ ਉਹ ਸਿੱਖਦਾ, ਬਰੀਕੀਆਂ ਸਰਫੇ ਕਰਦਾ ਅਤੇ ਫੇਰ ਫਾਰਮ ਉਹ ਕਾਮਯਾਬ ਹੋ ਜਾਂਦਾ। ਅਤੇ ਜਿਹੜੀ ਅੱਜ ਆਪਾਂ ਵੀਡੀਓ ਮੇਨ ਬਣਾਉਣੀ ਆ, ਉਹ ਆਪਾਂ ਬਣਾਉਣੀ ਆ ਕਿਸਾਨ ਵੀਰੋ, ਉਹ ਵੀਰ ਦਾ ਆਪਾਂ ਜਵਾਬ ਦੇਵਾਂਗੇ ਕੱਲ੍ਹ ਨੂੰ। ਕੱਲ੍ਹ ਨੂੰ ਆਪਾਂ ਇਸ ਵੇਲੇ ਮੈਨੂੰ ਵੱਲ ਨਹੀਂ ਵੀ ਕਿਉਂ ਆਪਾਂ ਜਟਕਾ ਸੌਦਾ ਬੰਦੇ ਲਾਈਵ ਹੋਣ ਦਾ, ਅਤੇ ਆਪਾਂ ਨੂੰ ਲਾਈਵ ਦੀ ਆਪਸ਼ਨ ਆਉਂਦੀ ਹੈ ਇਹਦੇ 'ਤੇ। ਮੈਨੂੰ ਨਹੀਂ ਪਤਾ ਵੀ YouTube ਇਹ ਤੋਂ ਕਮਾਈ ਵੀ ਹੁੰਦੀ, ਆਪਾਂ ਨੂੰ ਹਜੇ ਦੀ ਕੋਈ ਉਹ ਨਹੀਂ, ਨਾ ਆਪਣਾ ਕੋਈ ਕਮਾਈ ਦਾ ਇਸ਼ੂ ਹੈ। ਦੇਣ ਵਾਲਾ ਗੁਰੂ ਰਾਮਦਾਸ ਹੈ। ਮੈਂ ਆਪਦੀ ਕਿਰਤ 'ਚ ਵਿਸ਼ਵਾਸ ਰੱਖਦਾ, ਮੈਨੂੰ ਕਿਰਤ ਦੇ ਪੈਸੇ ਹੀ ਮਿਲਣ ਮੇਰੇ, ਮੈਨੂੰ ਕੋਈ ਲੋੜ ਨਹੀਂ। ਚਲੋ ਜੋ ਕਰਮਾਂ ਦਾ ਮੇਰੇ ਉਹ ਮਿਲ ਹੀ ਜਾਣਾ, ਹੈ ਨਾ। ਅਤੇ ਮੈਂ ਕਿਰਤ 'ਚ ਵਿਸ਼ਵਾਸ ਰੱਖਦਾ ਕਿਸਾਨ ਵੀਰੋ। ਅਤੇ ਕੱਲ੍ਹ ਨੂੰ ਆਪਾਂ ਹੋਵਾਂਗੇ ਲਾਈਵ। ਅਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਬਣਾਵਾਂਗੇ, ਵੱਛੀਆਂ ਦੱਸਾਂਗੇ ਵੀ ਵੱਛੀਆਂ ਆਪਣੇ ਫਾਰਮ ਨੂੰ ਕਿਵੇਂ ਗਰੋ ਕਰਦੀਆਂ ਅਤੇ ਪਾਲਣੀਆਂ ਅਤੇ ਕਿਉਂ ਜ਼ਰੂਰੀ ਹੈ। ਜਦੋਂ ਕਿਸਾਨ ਵੀਰੋ ਆਪਾਂ ਫਰਜ਼ ਕਰ ਲਓ ਵੀ ਗਾਈਆਂ ਪਰਚੇਜ ਕਰਦੇ ਹਾਂ, ਹੈ ਨਾ, ਫਰਜ਼ ਕਰ ਲਓ ਇੱਕ ਕਿਸਾਨ ਵੀਰ ਚਾਰ ਗਾਈਆਂ ਪਰਚੇਜ ਕਰਦਾ ਨਾ, ਤੇ ਜੇ ਉਹ ਸਹੀ ਵੱਛੀ ਪਾਲਣਾ ਚਾਹਵੇ ਤੇ ਉਹਦੇ ਵਿੱਚੋਂ ਬਾਈ ਜੀ ਇੱਕ ਵੱਛੀ ਹੀ ਪਾਲੇ ਤੇ ਉਹਦੀ ਉਹਨੂੰ ਐਂ ਪਲੈਨਿੰਗ ਨਾਲ ਪਾਲੇ, ਜਿਹਨੇ ਆਪਦੇ ਉਹ ਉਹਨੂੰ ਦੁੱਧ ਪ੍ਰੋਪਰ ਪਿਆਵੇ ਤੇ ਸਾਰਾ ਕੁਛ ਸੈਟਿੰਗ ਵੈਟਿੰਗ, ਜਾਣੀ ਕਿ ਮੁੱਢੋਂ ਲੈ ਕੇ ਉਹਨਾਂ ਨੂੰ ਫੀਡ ਪਾਵੇ ਤੇ ਸਾਰਾ ਪ੍ਰੋਪਰ ਸਟੈਪ ਬਾਈ ਸਟੈਪ ਉਹਨੂੰ ਵੱਛੀ ਨੂੰ ਪਾਲ ਕੇ, ਤੇ ਉਹ ਫੇਰ ਸਾਲ ਸਵਾ ਸਾਲ 'ਚ ਫਰਜ਼ ਕਰ ਲਓ ਵੀ ਜਦੋਂ ਨੂੰ ਉਹਨਾਂ ਦੀਆਂ ਮਾਵਾਂ ਸੂਣੀਆਂ, ਉਹ ਨਾਲ ਰਲ ਜਾਂਦਾ ਇੱਕ ਜਾਨਵਰ, ਹੈ ਨਾ, ਉਹ ਫਿਰ ਹੌਸਲਾ ਹੋ ਜਾਂਦਾ ਫਾਰਮਰ ਨੂੰ। ਤੇ ਕਈ ਕਿਸਾਨ ਵੀਰ ਕੀ ਕਰਦੇ ਆ ਵੀ ਉਹ ਚਾਰ ਗਾਈਆਂ ਲਿਆਏ, ਪਹਿਲੀ ਗੱਲ ਤਾਂ ਵੀ ਜਦੋਂ ਨਵੇਂ ਪਸ਼ੂ ਪਰਚੇਜ ਕਰਦੇ ਤੇ ਉਹ ਕਹਿੰਦੇ ਅਸੀਂ ਵੱਛੀ ਵਾਲੀ ਗਾਂ ਲੈਣੀ ਹੈ। ਵੱਛੀ ਬਾਈ ਚਾਰ ਗਾਵਾਂ ਮਗਰ ਇੱਕ ਪਲਦੀ ਹੈ ਤੇ ਇੱਕ ਹੀ ਪਾਲਿਓ ਜਦੋਂ ਤੁਸੀਂ ਸਟਾਰਟਿੰਗ ਕਰਦੇ। ਤੇ ਜਦੋਂ ਫਰਜ਼ ਕਰ ਲਓ ਆਪਣਾ ਫਾਰਮ ਚੱਲ ਪੈਂਦਾ, ਫੇਰ ਚਾਰ ਗਾਈਆਂ ਮਗਰ ਦੋ ਵੱਛੀਆਂ, ਮੈਂ ਉਹ ਵੀ ਰਸ ਚੋਂ ਕੱਸ ਕੱਢ ਕੇ ਪਲਦੀਆਂ ਬਾਈ ਜੀ, ਕਿਉਂਕਿ ਇਹ ਨਾ ਖਰਚਾ ਬਹੁਤ ਖਾਂਦੀਆਂ ਕਿਸਾਨ ਵੀਰੋ। ਤੇ ਖਰਚਾ ਖਾ ਕੇ ਫੇਰ ਇੰਨਾ ਹੈ ਵੀ ਜੇ ਇਹਦੀ ਮਾਂ ਤੁਸੀਂ ਲਿਆਏ ਸੀ ਨਾ ਪੱਚੀ ਕਿੱਲੋ ਦੁੱਧ ਚੋਲਿਆ ਜਾਂ ਵੀਹ ਕਿੱਲੋ ਚੋਲਿਆ, ਜੇ ਆਪਾਂ ਬੱਚਾ ਪਾਲ ਲਿਆ ਫਿਰ ਉਹਦਾ ਤਿਆਰ ਕਰ ਲਈ ਘਰ ਦੀ ਵੱਛੀ, ਤੇ ਉਹ ਫਿਰ ਸਿਰਾ ਲਾ ਦੂਗੀ ਵੀ ਉਹ ਇੰਨਾ ਇੱਕ ਵੱਛੀ ਜਦੋਂ ਤਿਆਰ ਹੋ ਕੇ ਘਰੇ ਤੁਹਾਡੇ ਫਾਰਮ 'ਤੇ ਸੂਗੀ ਨਾ, ਉਹ ਤੁਸੀਂ ਬਾਹਰੋਂ ਪਰਚੇਜ ਕਰੋਗੇ ਦੋ ਲੱਖ ਦੀ ਗਾਂ ਡੂਢ ਦੀ, ਤੇ ਉਹ ਓਨਾ ਦੁੱਧ ਦੇਣ ਦੀ ਸ਼ਮਤਾ ਨਹੀਂ ਰੱਖਦੀ ਜਿੰਨੀ ਤੁਹਾਡੇ ਫਾਰਮ ਦੀ ਵੱਛੀ ਪਲੀ ਸ਼ਮਤਾ ਰੱਖਦੀ ਹੈ। ਉਹ ਭਲਾ ਇੱਕ ਨੋਰਮਲ ਮਾਂ ਦੀ ਧੀ ਹੈ, ਕਿਉਂ ਉਹ ਤੁਹਾਡੇ ਪੌਣ ਪਾਣੀ 'ਚ ਪਲ ਜਾਂਦੀ ਹੈ, ਢਲ ਜਾਂਦੀ ਹੈ। ਤੇ ਵੱਛੀਆਂ ਪਾਲੋ, ਪਰ ਯਾਰ ਕਿਸਾਨ ਵੀਰੋ ਆਪਾਂ ਬਰੀਕੀਆਂ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਧੰਦੇ ਦੀਆਂ, ਤੇ ਬਰੀਕੀਆਂ ਸਿੱਖੋ ਫੇਰ ਪਾਲੋ। ਇਹ ਨਹੀਂ ਵੀ ਆਪਾਂ ਚਾਰ ਵੱਛੀਆਂ ਵਾਲੀਆਂ ਗਾਵਾਂ ਲੈ ਲਈਆਂ ਤੇ ਚਾਰੇ ਵੱਛੀਆਂ ਉਹ ਬਾਈ ਜੀ ਕਿੱਲਿਆਂ 'ਤੇ ਖੜੀਆਂ ਰਹਿਣਗੀਆਂ ਤੇ ਕਿੱਲਿਆਂ ਦੇ ਨਾਲ ਲੱਗ ਜਾਣਗੀਆਂ। ਇਹ ਗੁਰੂ ਰਾਮਦਾਸ ਦੀ ਮਿਹਰ ਆ। ਆਪਾਂ ਬਾਈ ਜੀ ਆਹ ਵੱਛੀ ਆਕਾਸ਼ਦੀਪ ਦੇ ਸੈਕਸਡ ਸੀਮਨ ਦੀ ਹੈ ਤੇ ਇਹਦੇ ਰਮਾਡਾ ਦਾ ਸੈਕਸਡ ਲਾਇਆ ਬਾਈ ਜੀ ਆਪਾਂ ਦੂਰੀ ਯਾਰ। ਹੁਣ ਇਹ ਗੱਭਣ ਹੈ ਪੰਜਾਂ ਛੇਆਂ ਮਹੀਨਿਆਂ ਦੀ, ਤੇ ਗੁਰੂ ਰਾਮਦਾਸ ਮਿਹਰ ਕਰੇ ਦਾਤਾ, ਇਹਦੀ ਮਾਂ ਨੇ ਚਾਲੀ ਬਿਆਲੀ ਕਿੱਲੋ ਦੂਜੇ ਸੂਏ ਦੁੱਧ ਦਿੱਤਾ, ਉਹਨੇ ਐਤਕੀ ਆਹ ਦਿੱਤੀ ਪੀ ਡੀ ਐਫ ਦੇ ਕੇਨ ਸੀਮਨ ਦੀ ਵੱਛੀ। ਇਹ ਇਹ ਆਪਾਂ ਅਗਲੀ ਵਾਰ ਆਹ ਦੋ ਪਾਲੀਆਂ, ਇੱਕ ਆਕਾਸ਼ਦੀਪ ਦੀ ਤੇ ਇਹ ਉਮਰਾਪਾਲ ਦੀ ਹੈ ਜੀ। ਇਹ ਵੀ ਗੱਭਣ, ਇਹਦੀ ਹਾਈਟ ਲੈਂਥ ਥੋੜ੍ਹੀ ਜਿਹੀ ਘੱਟ ਰਹਿ ਗਈ। ਚਲੋ ਭਈ ਉਹ ਆਪਾਂ ਵੀ ਹਜੇ ਕਿਉਂ ਵੀ ਜਿਵੇਂ ਜਿਵੇਂ ਦਾ ਪੇਜ ਸਿੱਖੇ। ਤੇ ਆਹ ਬੱਚੇ ਆਪਣੇ ਜਿਹੜੇ ਜਿਵੇਂ ਫਰਜ਼ ਕਰ ਲਓ ਇਹ ਕਿਸਾਨ ਵੀਰੋ, ਇਹ ਥੋੜ੍ਹਾ ਜਿਹਾ ਪਿਛਲੇ ਸਾਲ ਦੀ ਵੱਛੀ ਹੈ ਤੇ ਇਹ ਆਪਣੀ ਵੱਛੀ ਹਜੇ ਗੱਭਣ ਨਹੀਂ ਹੋਈ, ਟੀਕਾ ਨਹੀਂ ਭਰਾਇਆ। ਇਹ ਸਕੱਡ ਦੀ ਹੈ ਜੀ ਵੇਰਕਾ ਦੇ, ਤੇ ਬੜਾ ਹੀ ਇਹ ਇਹਦੀ ਇਹਨੂੰ ਐਤਕੀ ਗੱਭਣ ਕਰਾ ਦਿਆਂਗੇ। ਇਹਦੀ ਸੈਂਕਰੋ ਚੱਲੀ ਜਾਂਦੀ ਹੈ ਜੀ, ਹੁਣ ਸੈਂਕਰੋ ਕਰਾ ਦਿਆਂਗੇ। ਗਰੋਥ ਵੇਖੋ ਉਹਦੇ ਨਾਲ ਇਹ ਸੋਹਣੀ ਹੈ ਤੇ ਕੱਦ ਕਾਠ ਬਹੁਤ ਚੰਗਾ। ਇਹਦੀ ਮਾਂ ਇਹ ਇਹਦੀ ਭੈਣ ਵੱਡੀ ਵੀ ਪਰ ਆਪਣੇ ਘਰੇ ਸੂਪੀ ਤੇ ਇਹਨੇ ਉਮੀਦ ਤੋਂ ਬਹੁਤ ਜ਼ਿਆਦਾ ਦੁੱਧ ਵੱਧ ਦਿੱਤਾ। ਆਪਾਂ ਉਦੋਂ ਤੱਕਿਆ ਸੀ ਵੀ ਦੁੱਧ ਫਰਜ਼ ਕਰ ਲਓ ਵੀਹ ਬਾਈ ਕਿੱਲੋ ਦੇਊਗੀ, ਤੇ ਉਹ ਤੀਹ ਬੱਤੀ ਕਿੱਲੋ ਤੇ ਪਹਿਲੇ ਸੂਏ ਹੀ ਜਾ ਵੜੀ। ਐਤਕੀ ਬਹੁਤ ਸੋਹਣਾ ਦੁੱਧ ਦੇਊਗੀ। ਤੇ ਆਹ ਕਿਸਾਨ ਵੀਰੋ ਆਪਣੀ ਵੱਛੀ ਪੀਡੀਐਫ ਦੇ ਕੇਣ ਦੀ ਹੈ, ਇਹ ਵੀ ਉਹਦੀ ਭੈਣ ਆਕਾਸ਼ਦੀਪ ਵਾਲੀ ਵੱਛੀ ਦੀ। ਪਰ ਮੇਰੇ ਕਹਿਣ ਦਾ ਮਤਲਬ ਆ, ਵੱਛੀਆਂ ਤੁਹਾਨੂੰ ਤਾਂ ਵਿਖਾਈਆਂ, ਕੋਈ ਮੈਂ ਆਪਦੀ ਮਸ਼ਹੂਰੀ ਨਹੀਂ ਕਰਦਾ ਜਾਂ ਕੋਈ ਮੇਰਾ ਮੇਰਾ ਮੇਰੀ ਚੀਜ਼ ਮੇਰੇ ਕੋਲੇ ਰਹਿ ਜਾਣੀ ਹੈ, ਹਨਾ। ਪਰ ਮੈਂ ਤੁਹਾਨੂੰ ਇਹ ਇੱਕ ਦੱਸਣ ਦੀ ਕੋਸ਼ਿਸ਼ ਕਰਦਾ ਕਿਸਾਨ ਵੀਰੋ ਵੀ ਦੋ ਹੀ ਪਾਲੋ ਐਤਕੀ ਆਪਾਂ, ਇਹ ਤੇ ਇੱਕ ਨਿੱਕੀ ਆਪਣੇ ਕੋਲੇ ਉਧਰ ਬੈਠੀ ਆ ਉਹ ਵੱਛੀ, ਉਹ ਪੰਜਾਂ ਮਹੀਨਿਆਂ ਦੀ, ਇਹ ਅੱਠਾਂ ਮਹੀਨਿਆਂ ਦੀ। ਆਪਾਂ ਨੌ ਵਹਿੜਾਂ ਮਿਲਕਿੰਗ ਤੇ ਸੀ ਆਪਣੇ ਬੱਚੇ, ਨੌ ਗਾਈਆਂ, ਤੇ ਆਪਾਂ ਬਾਈ ਜੀ ਇਹ ਦੋ ਬੱਚੇ ਹੀ ਪਾਲੇ ਆ। ਹਾਂ, ਟੀਕਾ ਨਹੀਂ ਆਪਾਂ ਕਦੇ ਮਾੜਾ ਲਵਾਇਆ, ਟੀਕਾ ਆਪਾਂ ਮਾੜਾ ਨਹੀਂ ਲਵਾਉਂਦੇ ਆਪਣੇ ਬਾਈ ਜੀ। ਜਦੋਂ ਵੀ ਕੋਈ ਫਾਰਮ ਚੱਲ ਪੈਂਦਾ, ਫਿਰ ਉਹਦੇ ਬੱਚੇ, ਇਹ ਜਿਹੜੇ ਬੱਚੇ ਜੰਮਦੇ ਸੇਲ ਹੋਣ ਲੱਗ ਪੈਂਦੇ। ਤੇ ਆਪਣੇ ਵੀ ਗੁਰੂ ਰਾਮਦਾਸ ਦੀ ਮਿਹਰ ਹੈ। ਮੈਂ ਨਹੀਂ ਕਹਿੰਦਾ ਵੀ ਮੇਰਾ ਫਾਰਮ ਬੜਾ ਤਕੜਾ, ਮੈਂ ਉਹ ਆਪਾਂ ਸ਼ੈੱਡ ਸ਼ੁੱਡ ਤੇ ਪੈਸੇ ਨਹੀਂ ਲਾਏ ਬਾਈ। ਆਪਾਂ ਇਹ ਇਹ ਆਪਣੀ ਮੈਨੇਜਮੈਂਟ ਜਿੰਨੀ ਉਹਨੂੰ ਕਾਇਮ ਰੱਖਿਆ, ਕਹਿਣ ਦਾ ਭਾਵ ਆ ਵੀ ਕਿੱਲਾ ਕਾਇਮ ਰੱਖਿਆ। ਇਹ ਸ਼ੈੱਡਾਂ ਸ਼ੁੱਡਾਂ ਤੇ ਪੈਸੇ ਲਾਏ ਕੁਛ ਨਹੀਂ ਕਰਦੇ ਕਿਸਾਨ ਵੀਰੋ। ਭਲਾ ਸਰਕਾਨਾ ਪਾ ਕੇ, ਟੰਬੇ ਗੱਡ ਕੇ, ਛਾਂ ਕਰਕੇ ਕਰੀ ਕੰਮ ਤੋਰੋ, ਤੇ ਪਰ ਬੱਚੇ ਪਾਲੋਗੇ ਤੇ ਦੋ ਬੱਚੇ ਆਪਾਂ ਨੌ ਵਹਿੜਾਂ ਮਗਰ ਪਾਲਦੇ ਹਾਂ ਤੇ ਫੇਰ ਇਹ ਗਰੋਥ ਹੁੰਦੀ ਹੈ। ਕਈ ਵੀਰ ਕਹਿਣਗੇ ਵੀ ਹੁਣ ਇਹ ਇਹ ਵੱਛੀ ਦੀ ਆਪਣੀ ਅੱਠ ਮਹੀਨੇ ਉਮਰ ਹੈ ਤੇ ਇਹ ਕਿਵੇਂ ਨਾ ਫਰਜ਼ ਕਰ ਲਓ ਵੀ ਦੁੱਧ ਇਹ ਪੀਡੀਐਫ ਦੇ ਕੇਣ ਦੀ, ਇਹਦੀ ਮਾਂ ਨੇ ਐਤਕੀ ਬਿਆਲੀ ਕਿੱਲੋ ਦੁੱਧ ਦਿੱਤਾ, ਉਹ ਇਹਦੇ ਪਹਿਲੇ ਸੂਏ ਦੀ ਇਹਦੀ ਸਕੀ ਭੈਣ ਹੈ ਜੀ। ਦੂਰੀ ਯਾਰ ਉਹਨੇ ਮਾਵਾਂ ਧੀਆਂ ਨੇ। ਇਹ ਆਕਾਸ਼ਦੀਪ ਦੇ ਸੈਕਸਰ ਸੀਮਨ ਦੀ ਤੇ ਇਹਦੀ ਮਾਂ ਜਰਮਨ ਦੇ ਜਰਮਨ ਦੇ ਕਿਸੇ ਟੀਕੇ ਦੀ ਚਾਲੀ ਚਾਰ ਵੀਹ ਦੀ ਹੈ, ਸੌਰੀ ਯਾਰ, ਜਰਮਨ ਦੇ ਸੈ ਬੈਫ ਦੇ ਸੈਗ ਦਾ ਜੀ ਜਰਮਨ, ਤੇ ਉਹਦੇ ਚਾਲੀ ਚਾਰ ਵੀਹ ਦੀ ਹੈ ਤੇ ਇਹ ਆਕਾਸ਼ਦੀਪ ਦੀ ਹੈ। ਹੁਣ ਇਹ ਤੀਜੀ ਜਨਰੇਸ਼ਨ ਆ ਗਈ, ਇਹਦੇ ਆਪਾਂ ਸੈਕਸਡ ਸੀਮਨ ਲਵਾਇਆ ਰਮਾਡਾ ਜੀ, ਤੇ ਹੁਣ ਇਹ ਵੀ ਬੱਚਾ ਚੰਗਾ। ਇਹਦੇ ਮਾਂ ਦੀ ਮਾਂ ਦੇ ਨਾਲ ਦੂਰੀ ਅਰਸੂ ਪੈਣਾ, ਗਰੋਥ ਇੰਨੀ ਐਂ ਕਰਦੀਆਂ ਜੇ ਆਪਾਂ ਦੋ ਬੱਚੀਆਂ ਪਾਲਾਂਗੇ। ਜ਼ਿਆਦੇ ਬੱਚੇ ਪਾਲਣ ਦਾ ਕੋਈ ਫਾਇਦਾ ਨਹੀਂ, ਕਾਠ ਨਾ ਮਾਰੋ, ਬਾਹਲੀਆਂ ਗਾਈਆਂ ਬਾਹਲਾ ਦੁੱਧ ਨਹੀਂ ਦਿੰਦੀਆਂ ਕਿਸਾਨ ਵੀਰੋ। ਧੰਨਵਾਦ। ਵੀਡੀਓ ਆਪਣੀ ਵੱਡੀ ਹੋ ਚੱਲੀ। ਆਪਾਂ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਜਾਣਕਾਰੀ ਦੇਣ ਦਾ, ਤੇ ਅੱਜ ਦੀ ਕਿਸਾਨ ਵੀਰੋ ਇੰਨੀ ਜਾਣਕਾਰੀ ਹੈ। ਧੰਨਵਾਦ। ਵੇਖਿਓ ਜਰੂਰ, ਸਾਰੀ ਵੀਡੀਓ ਵੇਖਿਆ ਕਰੋ ਜਦੋਂ ਵੀ ਕਿਸਾਨ ਵੀਰੋ ਵੇਹਣੇ, ਤੇ ਬੜਾ ਪਿਆਰ ਮਿਲਿਆ। ਆਪਾਂ ਕੱਲ੍ਹ ਨਾਲੋਂ ਵੀ ਅੱਜ ਦਸ ਬਾਰਾਂ ਬੰਦੇ ਹੋਰ ਜੁੜੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।